ਨਸ਼ੇ ਦੀ ওভারਡੋਸ ਦੇ ਕਾਰਨ ਇੱਕ ਫੌਜੀ ਨੌਜਵਾਨ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਤੁਹਾਨੂੰ ਦੱਸ ਦਈਏ ਕਿ 14 ਸਿੱਖ ਰੈਜੀਮੈਂਟ ਦਾ ਸਿਪਾਹੀ ਕੁਲਜੀਤ ਸਿੰਘ ਲਗਭਗ 10 ਦਿਨ ਪਹਿਲਾਂ ਫੌਜ ਤੋਂ ਛੁੱਟੀ ਤੇ ਆਇਆ ਸੀ ਤੇ ਕਰੀਬ 2 ਦਿਨ ਪਹਿਲਾਂ ਹੀ ਉਹ ਆਪਣੇ ਘਰ ਦੇ ਵਿੱਚ ਪਹੁੰਚਿਆ ਸੀ ਤਾਂ ਜਦੋਂ ਉਹ ਬੀਤੀ ਰਾਤ ਆਪਣੇ ਘਰ ਤੋਂ ਬਾਹਰ ਕੱਪੜੇ ਲੈਣ ਜਾਂਦਾ ਹੈ ਤਾਂ ਦੇਰ ਰਾਤ ਤੱਕ ਉਹ ਆਪਣੇ ਘਰ ਵਾਪਸ ਨਹੀਂ ਪਰਤਦਾ ਤਾਂ ਪਰਿਵਾਰ ਦੇ ਵੱਲੋਂ ਦੇਰ ਰਾਤ ਤੱਕ ਉਸ ਦੀ ਭਾਲ ਕੀਤੀ ਜਾਂਦੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਲਗਭਗ ਸਵੇਰੇ 8:30 ਵਜੇ ਦੇ ਕਰੀਬ ਨੇੜਲੇ ਪਿੰਡ ਖੋਖਰਾਂ ਦੇ ਵਿੱਚੋਂ ਉਸ ਦੀ ਗੱਡੀ ਦੇ ਵਿੱਚੋਂ ਹੀ ਉਹ ਮ੍ਰਿਤਕ ਪਾਇਆ ਮਿਲਦਾ ਤਾਂ ਤੁਹਾਨੂੰ ਦੱਸ ਦੇ ਕਿ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਪਰਿਵਾਰ ਦੇ ਉੱਤੇ ਕਾਫੀ ਦੁੱਖ ਦਾ ਜਿਹੜਾ ਸਮਾਂ ਹੈ ਤਾਂ ਇਸ ਮੌਕੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਹੜਾ ਇਹ ਸਿਪਾਹੀ ਸੀ ਇਸਦੀ ਪਤਨੀ ਵੀ ਪੁਲਿਸ ਦੇ ਵਿੱਚ ਹੀ ਕੰਮ ਕਰਦੀ ਸੀ ਪੰਜਾਬ ਪੁਲਿਸ ਦੇ ਵਿੱਚ ਕੰਮ ਕਰਦੀ ਸੀ ਤੇ ਇਸਦਾ ਇੱਕ 9 ਮਹੀਨਿਆਂ ਦਾ ਮਾਸੂਮ ਬੱਚਾ ਸੀ ਜਿਹੜਾ ਕਿ ਆਪਣੇ ਪਿਤਾ ਨੂੰ ਉਡੀਕ ਰਿਹਾ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਜਿਹੜਾ ਹੈ ਸਾਬਕਾ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਚਰਨਜੀਤ ਚੰਨੀ ਵੀ ਮ੍ਰਿਤਕ ਦੇ ਘਰ ਪਹੁੰਚੇ ਨੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਉਹਨਾਂ ਨੇ ਦੁੱਖ ਸਾਂਝਾ ਕਰਦਿਆਂ মিডিਆ ਦੇ ਨਾਲ ਗੱਲਬਾਤ ਕੀਤੀ ਹੈ ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ 6.5 ਫੁੱਟ ਦਾ ਮੁੰਡਾ ਹੈ ਜਵਾਨ ਹੈ ਇਹ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ ਤੇ ਉਹ 2 ਦਿਨ ਪਹਿਲਾਂ ਇੱਥੇ ਆਇਆ ਉਹਨੂੰ ਨਾਲ ਲਿਜਾ ਕੇ ਕਾਰ ਦੇ ਵਿੱਚ ਚਿੱਟਾ ਪਲਾਤਾ ਹੈ ਤੇ ਚਿੱਟਾ ਗੱਡੀ ਚੋਂ ਮਿਲਿਆ ਹੈ ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ-ਦਫਾ ਕਰਨ ਵਾਸਤੇ ਚਿੱਟਾ ਨਾਲ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੀ ਹੈ ਇੱਥੇ ਗਲੀ ਗਲੀ ਮੋਹੱਲੇ ਬੱਲੇ ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ बिक ਰਿਹਾ ਸਭ ਨੂੰ ਪਤਾ ਹੈ ਆ ਹੁਣ ਜੀਤੇ ਮਰਜੀ ਇੱਥੇ ਨਾਮ ਪੁੱਛ ਲੋ ਕਿਹੜੇ ਬੰਦੇ ਬੋਲਦੇ ਪੁਲਿਸ ਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਏ ਤੇ ਪੰਜਾਬ ਦਾ ਬੁਰਾ ਹਾਲ ਹੈ ਸਾਨੂੰ ਆਪਣੇ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਫਸੇ ਦੀ ਆਪਣੇ ਇਲਾਕੇ ਦੀ ਗੱਲ ਕਰਦਾ ਅੱਜ ਸਾਰੇ ਇਲਾਕੇ 'ਚ ਸੋਗ ਪਿਆ ਹੋਇਆ ਨੌਜਵਾਨ ਫੌਜੀ ਮੁੰਡਾ ਮਰ ਗਿਆ ਤੇ ਕੋਈ ਪੁਰਸੋ ਉਲਟਾ ਕੇਸ ਖਰਾਬ ਕਰਕੇ ਇਸ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਇੱਥੇ ਨਸ਼ਿਆਂ ਦੀ ਕੋਈ ਗੱਲ ਨਹੀਂ ਹੈ। ਪੰਜਾਬ ਮਰ ਰਿਹਾ ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ ਆਖੜਾ ਬਾਪ ਆਖੜਾ ਚਾਚਾਓ ਬੀਬੀ ਬੈਠੀ ਐ ਰੋਂਦੇ ਦੇਖ ਨਹੀਂ ਹੁੰਦੇ ਤੇ ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ ਹੁਣ 1.5 ਸਾਲ ਦਾ ਛੋਟਾ ਜਿਹਾ ਬੱਚਾ ਉਹਦਾ ਕਿਹਨੇ ਪਾਲਣਾ 9 ਮਹੀਨਿਆਂ ਦਾ ਕਿਹਨੇ ਪਾਲਣਾ ਉਹ ਆ ਬਾਈ ਤੇ ਪੁੱਛ ਲਓ ਜੀ ਦਾ ਮੁੰਡਾ ਮਰਿਆ ਕੀ ਹਾਲਤ ਐ ਇੱਥੇ ਦੋ ਦਿਨ ਪਹਿਨਾ ਮੁੰਡਾ ਆਇਆ ਜਲੰਧਰ ਤੋਂ ਫੌਜ ਵਿੱਚ ਭਾਰਤੀ ਐ ਕੁਛ ਦਿਨ ਪਹਿਨਾ ਛੁੱਟੀ ਆਇਆ ਉਹਨੂੰ ਕਿਹ ਪਤਾ ਉਹਦੇ ਹਾਲਾਤ ਦਾ ਲੇਕਿਨ ਆਲੇ ਜਾ ਕੇ ਗੱਡੀ ਦੇ ਵਿੱਚ ਤੇ ਚਿੱਟਾ ਮਿਲਿਆ ਸਾਰੀ ਦੁਨੀਆ ਦੇ ਸਾਹਮਣੇ ਸਰਕਾਰ ਤੇ ਪੁਲਿਸ ਚਿੱਟਾ ਚੱਕ ਕੇ ਲੈ ਗਈ ਚਿੱਟੇ ਦਾ ਕੇਸ ਨਹੀਂ ਪਾ ਰਹੇ ਸੋ ਐਸੀ ਐਸ ਲੜਾਈ ਨੂੰ ਲੜਾਂਗੇ ਆਪਣਾ ਸਾਡਾ ਨੌਜਵਾਨ ਮਰਿਆ ਮੇਰੇ ਇਲਾਕੇ ਦਾ ਮੇਰੇ ਪਰਿਵਾਰ ਦਾ ਐ ਤੇ ਐਸੀ ਇਹਨਾਂ ਦੇ ਨਾਲ ਖੜ ਕੇ ਲੜਾਈ ਲੜਾਂਗੇ ਯਾਰ ਇਨਸਾਫ ਦਵਾਵਾਂਗੇ ਇਹਨਾਂ ਨੂੰ ਜੰਨੀ ਸਾਹਿਬ ਜਿੱਤਨਾ ਤੁਸੀਂ ਜ਼ਹਿਰੀਲੀ ਕਹਿ ਰਹੇ ਹੋ ਜ਼ਹਿਰੀਲੀ ਕਹਿ ਰਹੇ ਆ ਤਾਂ ਤੁਸੀਂ ਕੋਈ ਜੁਡੀਸ਼ੀਅਲ ਜਾਂਚ ਦੀ ਮੰਗ ਕਰੋਗੇ ਮੇਰੀ ਗੱਲ ਸੁਣੋ ਸ਼ਰੇਆਮ ਲੋਕਾਂ ਨੇ ਜੁਡੀਸ਼ੀਅਲ ਜਾਂਚ ਤਾਂ ਦੀ ਹੋਣੀ ਉਹ ਹੈ ਲੇਕਿਨ ਫੌਜ ਵੀ ਆਏਗੀ ਫੌਜ ਨੇ ਵੀ ਦੇਖ ਰਹਾ ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ ਤੇ ਆ ਜਿਹੜਾ ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਲਫਾਫੇ ਚ ਪਾ ਕੇ ਲੈ ਗਏ ਉਹਦੇ ਚ ਤੇ ਆ ਦੇਖੋ ਆ ਲੇਕੇ ਗਏ ਚਿੱਟਾ ਸਭ ਨੂੰ ਦਿਖਦਾ ਫਿਰ ਇਹ ਜ਼ਹਿਰੀਲੀ ਚੀਜ਼ ਕਿਸ ਤਰ੍ਹਾਂ ਹੋ ਗਈ ਜੀ ਫਿਰ ਲਿਖਦੇ ਕਿਉਂ ਨਹੀਂ ਜਦੋਂ ਅਗਲੇ ਫਿਰ ਉਹ ਕੁੜੀ ਲ ਪੁਲਿਸ ਵਿੱਚ ਲੱਗੀ ਵੀ ਹੈ ਉਹਨਾਂ ਵਿਚਾਰੀ ਦਾ ਘਰ ਵਾਲਾ ਮਰ ਗਿਆ ਉਹਨਾਂ ਦਾ ਪਤਾ ਹੀ ਕੁਝ ਨਹੀਂ ਹੈ ਉਹ ਤਾਂ ਵਿਧਵਾ ਹੋ ਗਈ ਹੈ ਛੋਟੀ ਜੀ ਉਮਰ ਚ 30 ਸਾਲ ਦੀ ਵੀ ਨਹੀਂ ਹੈ ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ ਸੋ ਐਸੀ ਸਰਕਾਰ ਤੋਂ ਮੰਗ ਕਰਦੇ ਸਾਨੂੰ ਇਨਸਾਬ ਮਿਲੇ ਇੱਥੇ ਜਿਹੜੇ ਆ ਥਾਣੇ ਵਾਲੇ ਚੌਂਕੀ ਵਾਲੇ ਇਹਨਾਂ ਦੀ ਵਿੱਚ ਮਿਲੀ ਭੁਗਤ ਤਾਂ ਕੀ ਲੱਗਦਾ ਜੇ ਫੌਜ ਸ਼ਾਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ सीबीआई ਨੂੰ ਇਨਕੁਆਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਰੀ ਹੋਵੇ ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ ਕਿਸ ਤਰ੍ਹਾਂ ਇੱਥੇ ਚਿਟਾ ਆ ਰਿਹਾ ਕਿਹੜੇ ਕਿਹੜੇ ਚਿੱਟੇ ਦੇ ਵਪਾਰੀ ਆਖਰ ਜੇ ਉਹਨਾਂ ਪਾਸ ਰਾਤ ਨੂੰ ਚਿਟਾ ਪਹੁੰਚ ਗਿਆ ਜਾਂ ਸਵੇਰੇ ਪਹੁੰਚਿਆ ਤਾਂ ਇੱਥੇ ਕੋਈ ਵੇਚ ਰਿਹਾ ਨੇ ਡੇ ਟੇੜੇ ਉਹ ਤਾਂ ਕਿਤੇ ਗਿਆ ਵੀ ਨਹੀਂ ਹੈ ਤੇ ਇੱਥੇ ਦੇ ਲੋਕ ਵਪਾਰੀ ਐ ਸਪਲਾਈ ਚੇਨ ਤਾਂ ਕੱਟਦੇ ਨਹੀਂ ਜਿਹੜੇ ਵਪਾਰੀ ਆ ਉਹਨਾਂ ਨੂੰ ਤਾਂ ਫੜਦੇ ਨਹੀਂ ਸਿਰ ਪੋਲੀਟੀਕਲ ਸਾਰਾ ਏਜੰਡਾ ਖੋਲਿਆ ਹੋਇਆ ਇਸ ਤੋਂ ਇਲਾਵਾ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਪਿਤਾ ਅਰਜਨ ਸਿੰਘ ਅਤੇ ਉਸਦੇ ਚਾਚਾ ਜੀ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਆਣ ਗਿਆ ਰਿਹਾ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਹਨਾਂ ਦਾ ਜਿਹੜਾ ਪੁੱਤਰ ਕੁਲਜੀਤ ਸਿੰਘ ਸੀ ਉਹ ਕਿਸੇ ਨਸ਼ੇ ਦਾ ਆਦੀ ਨਹੀਂ ਸੀ ਉਹ ਕਦੇ ਕਦਾਈ ਸ਼ਰਾਬ ਦਾ ਸੇਵਨ ਕਰਦਾ ਸੀ ਪਰ ਉਹ ਚਿੱਟੇ ਦਾ ਨਸ਼ਾ ਨਹੀਂ ਕਰਦਾ ਸੀ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਕਿਸੇ ਵਿਅਕਤੀ ਦੇ ਵੱਲੋਂ ਉਸਨੂੰ ਬੁਲਾਇਆ ਗਿਆ ਹੈ ਤੇ ਉਸਨੂੰ ਜਿਹੜਾ ਹੈ ਚਿੱਟਾ ਲਵਾਇਆ ਗਿਆ ਜਿਸ ਦੇ ਕਾਰਨ ਹੀ ਓਵਰਡੋਜ਼ ਦੇ ਕਾਰਨ ਹੀ ਉਸਦੀ ਮੌਤ ਹੋ ਜਾਂਦੀ ਹੈ ਇਸ ਦੇ ਬਾਰੇ ਉਸਦੇ ਪਰਿਵਾਰਕ ਮੈਂਬਰਾਂ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ ਕਿ ਕਿੱਦਾਂ ਹੋਇਆ ਸਾਰਾ ਕੁਝ ਮਰਜਨ ਸਿੰਘ ਮੇਰਾ ਪੁੱਤਰ ਕੁਲਜੀਤ ਸਿੰਘ ਸਨੋ ਮਰਜਨ ਸਿੰਘ ਦਾ ਬੇਟਾ ਮੇਰਾ ਆਰਮੀਚਾ ਅਸੀਂ ਪਰਸੋਂ ਆਏ ਆ ਜਲੰਧਰ ਤੋਂ ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਸਾਨੂੰ ਸ਼ਰਾਬ ਪਤਾ ਪਤਾ ਨਹੀਂ ਛਕਿਆ ਹੁੰਦਾ ਜਰਦੇ ਬਾਰੇ ਪਤਾ ਆ ਬਾਕੀ ਅੱਜ ਤੋਂ 3 ਸਾਲ ਦੇ ਪਹਿਲਾਂ ਸਾਨੂੰ ਥੋੜਾ ਥੋੜਾ ਪਤਾ ਲੱਗਿਆ ਵੀ ਚਿੱਟਾ ਹੁੰਦਾ ਗਿਆ ਪਰ ਮੈਂ ਇਸ ਨੂੰ ਮੰਨਦਾ ਨਹੀਂ ਸੀ ਪਰ ਅੱਜ ਮੇਰੇ ਮੁੰਡੇ ਦੀ ਮੌਤ ਹੋਈ ਅੱਜ ਮੈਨੂੰ ਬਥਰ ਗਿਆ ਵੀ ਚਿੱਟਾ ਹੁੰਦਾ ਕਿਹਾ ਤੁਹਾਡੇ ਬੱਚੇ ਦੀ ਮੌਤ ਕਿਵੇਂ ਹੋਈ ਮੌਤ ਕੱਲ ਬੱਚਾ ਮੇਰੇ 4 ਵਜੇ ਗਿਆ ਕਿਸੇ ਨੂੰ ਬੁਲਾਇਆ ਫੋਨ ਕਰਕੇ ਉਹ ਚਲੇ ਗਿਆ ਉਹਨੂੰ ਕਿਸੇ ਨੇ ਗੁੰਮਰਾਹ ਕਰਿਆ ਪਤਾ ਨਹੀਂ ਕੀ ਕਰਿਆ ਜਦੋਂ ਉਸ ਆਰਮੀਚ ਇਸ਼ੂ ਆ ਦਰੂ ਇਸ਼ੂ ਆ ਉਹ ਚ ਨਾਰਮਲ ਆ ਬੰਦਾ ਵੀ ਕੀ ਕਰ ਜਾਂਦਾ ਚਿੱਟੇ 'ਚ ਗਿਰਦਾ ਨਹੀਂ ਬੰਦਾ ਚਿੱਟੇ 'ਚ ਬੰਦਾ ਸਿੱਧਾ ਹੀ ਡੱਡੇ ਹੁੰਦਾ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇਦਾਂ ਇਦਾਂ ਵੀ ਹੋ ਜਾਂਦਾ ਪਰ ਮੈਂ ਪਹਿਲੀ ਵਾਰ ਦੇਖਿਆ ਪਰ ਮੈਂ ਇਹ ਜਾਣਾਂ ਜਣਾ ਦੱਲਾ ਜੀ ਚੌਂਕੀ ਆ ਬੇਲਾ ਚੌਂਕੀ ਆ ਚਮਕੌਰ ਸਾਹਿਬ ਠਾਣਾ ਆ ਹਰ ਇੱਕ ਬੰਦੇ ਰੋਕਦੇ ਆ ਕੋਈ ਗੱਡੀ ਆਂਦੀ ਐ ਨ ਕੋਈ ਆਰਮੀ ਦੀ ਕੋਈ ਗੱਡੀ ਦੀ ਪੁਲਿਸ ਦੀ ਕਿਸੇ ਵੀ ਡਿਪਾਰਟਮੈਂਟ ਦੀ ਗੱਡੀ ਚੈੱਕ ਕਰੋ ਇਹਨਾਂ ਦਾ ਪਤਾ ਕੀ ਮਸਲਾ ਐ ਇੱਥੋਂ ਰਿੱਤੀ ਟਰਾਲੀ ਭਰੀ ਆ ਇੱਥੋਂ ਪੜਸਲਾ ਗਿਆ ਚਿੰਗਦਰ ਗਿਆ ਆ ਚੁੱਪ ਕੇ ਛੱਡ ਦਿੰਦੇ ਆ ਜਦੋਂ ਸਾਡੇ ਬੱਚੇ ਜਾ ਰਹੇ ਆ ਘਰੋਂ ਉਹਦੀ ਗੱਡੀ ਚੈੱਕ ਕਰੋ ਭਾਈ ਤੁਹਾਡੀ ਗੱਡੀ ਚ ਕਿਆ ਚੱਕਾ ਅੱਜ ਕਿਆ ਪਤਾ ਮੇਰੇ ਮੁੰਡੇ ਨੂੰ ਸਿਤਾਰ ਕੇ ਕੋਈ ਮੁੰਡਾ ਹੋਰ ਬੰਦਾ ਗੱਡੀ ਚ ਲੈ ਕੇ ਲੈ ਕੇ ਕੀ ਜਾ ਹੋਵੇ ਉਹਦਾ ਮੈਨੂੰ ਵਿਸ਼ਵਾਸ ਤੋੜਿਆ ਉਹ ਤਾਂ ਨਹੀਂ ਮੈਂ ਕਹਿ ਸਕਦਾ ਮੁੰਡਾ ਮੇਰਾ 3 ਦਿਨ ਹੋ ਕੇ ਪਹਿਲਾਂ ਆਇਆ ਇਹਨੂੰ ਠੀਕ ਹੈ ਜੀ ਰਾਤ ਮੈਂ ਮੁੰਡਾ 11 ਵਜੇ ਤੇ ਲੱਭਿਆ ਜਿਹੜੀ ਇਹਨਾਂ ਨੇ ਜਨਾ ਨੇ ਛਿੱਧੀ ਚਿੱਟੇ ਵਾਲੀ ਅੱਜ 6 ਦਿਨ ਪਹਿਲਾਂ ਜਿਨ੍ਹਾਂ ਨੇ ਫੇਰ ਛਿੱਟਾ ਵੇਚ ਦਿਆ ਉਹ 11 ਵਜੇ ਮੁੰਡੇ ਦੀ ਮੇਰੇ ਰਿਪੋਰਟਿੰਗ ਪਈ ਆ ਮੇਰੇ ਕੋ ਕੌਨ ਫੌਂਟ ਚ ਕਾਲ ਬਈਆ ਮੈਂ ਪੌਣੇ 11 ਵਜੇ ਫਰੇ ਪਰ ਪੰਡਜ ਦਾ ਮੈਂ ਪੁੱਛਿਆ ਉਹ ਕਹਿੰਦੇ ਬਈਆ ਤੇ ਚਾਰ ਮੁੰਡੇ ਹੋਰ ਵੇਚਦੇ ਆ ਟੱਪਰੀਆਂ ਵੇਚਦੇ ਆ ਬਰਾਬਰ ਵੇਚਦੇ ਆ ਕਹਿੰਦੇ ਬਈ ਸਾਨੂੰ ਚੌਕਣ ਦੇਖ ਕੇ ਡਰੇ ਨਹੀਂ ਹੈਗਾ ਨਾ ਐਸਐਚਓ ਦਾ ਨਾ ਮੁਰਸ਼ੀ ਦਾ ਕਹਿੰਦਾ ਮੁਰਸ਼ੀ ਦਾ ਕਹਿੰਦਾ ਅਸੀਂ ਮੁਰਸ਼ੀ ਦਾ 10 ਮਿੰਟ ਚ ਖਰੀਦ ਲੈਂਦੇ ਆ ਕਹਿੰਦਾ ਆਮੰਦ ਕੀ ਕਰੂਗੇ ਉਹ ਤਾਂ ਐਵੇਂ ਆਮ ਆਮ ਕਰਕੇ ਲੰਘ ਜੰਦੇ ਆ ਦੱਸੋ ਅਸੀਂ ਇੱذ ਚ ਕੀ ਕਰੂਗੇ ਆਮ ਬਬਲ ਕਿਆ ਕਰੇ ਜਿੱਦਾਂ ਤੁਸੀਂ ਦੋਸ਼ ਲਾ ਰਹੇ ਆ ਵੀ ਤੁਹਾਡੇ ਬੱਚੇ ਜਿਹੜੀ ਪੁਲਿਸ ਕਾਰਵਾਈ ਹੋ ਰਹੀ ਆ ਜਾਂ ਪੁਲਿਸ ਜਾਂਚ ਚੱਲ ਰਹੀ ਆ ਉਹਦੇ ਤੇ ਵਿਸ਼ਵਾਸ ਹੈ ਤੁਹਾਨੂੰ ਬਿਲਕੁਲ ਨਹੀਂ ਪੁਲਸ ਗੋਸ਼ ਵੀ ਕਰ ਸਕਦੀ ਆ ਇੱਕ ਪੈਨ ਉਹਨੂੰ ਜਿਤ ਮਰਜ਼ੀ ਘੁਮਾ ਦਿਓ ਉਹਨੂੰ ਹੂਏ ਉਰੇ ਅੰਕੜੇ ਵਾਸਾ ਜਾਂ ਹੁਣ ਐਡੇ ਦਲਾਮ ਪਿਆ ਸਕਦੇ ਆ ਉਹਨੂੰ ਕਰਕੇ ਲਾਵਾ ਵੀ ਪਾ ਸਕਦੇ ਆ ਉਹਦਾ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ ਇਹ ਤਾਂ ਕਲਮ ਆ ਨਿਕੋ ਪੁਲਸ ਨੇ ਤੁਹਾਡੇ ਕੋਲ ਬਿਆਨ ਲਈ ਕੋਈ ਗੱਲ ਹੋਈ ਬਿਆਨ ਲਈ ਜ਼ਰੂਰ ਆ ਮੈਂ ਉਹਨੂੰ ਕਿਹਾ ਮੈਂ ਖਾ ਮੈਂ ਆਪਣਾ ਮੁੰਡਾ ਚੱਕ ਕੇ ਫੂਕ ਦੂੰਗਾ ਮੈਨੂੰ ਕੋਈ ਮੁੰਡੇ ਦਾ ਗਮ ਨਹੀਂ ਗਮ ਨਹੀਂਗਾ ਮਾਰਨ ਦਾ ਕਾਲੂ ਕੋਈ ਹੋਰ ਮੁੰਡਾ ਮਰ ਜਵੇ ਮੈਨੂੰ ਉਹਦਾ ਕੰਮ ਹੋਣਾ ਪਰਲੇ ਕਿਉਂ ਗੱਲ ਲੇਕਾ ਉਹਨਾਂ ਦਾ ਘਰ ਦਾ ਨਾਨੀ ਚਾਚੀਤਾਈ ਮਾਸੀ ਉਹਨਾਂ ਨੂੰ ਇੱਕ ਚੱਕ ਕੇ ਮੈਨੂੰ ਪੇਸ਼ ਕਰ ਦੋ ਹਮ ਕੇਸ ਵਿੱਚ ਰੱਖਾਦਾ ਬੀਰ ਜੀ ਗੱਲ ਪਤਾ ਕੀ ਗੱਲ ਆ ਜੇ ਨਾ ਕੋਈ ਪੱਲਾ ਮਾਨਸ ਬੰਦਾ ਕਿਸੇ ਬੰਦੇ ਨੂੰ ਕਹਿੰਦਾ ਨਸ਼ੀਲੇ ਵਾਲੇ ਨੂੰ ਵੀ ਤੁਸੀਂ ਇਹ ਕੰਮ ਨਾ ਕਰੋ ਉਲਟਾ ਸਾਡੇ ਗੱਲ ਪੈਂਦੇ ਆ ਅਸੀਂ ਵੀ ਜੇ ਅਸੀਂ ਪੁਲਿਸ ਨੂੰ ਕੰਪਲੀਟ ਵੀ ਕਰਦੇ ਆ ਕਦੇ ਉਹ ਸਾਡੀ ਸੁਣਾਈ ਨਹੀਂ ਕਰਦੇ ਆਮ ਬੰਦ ਲਗਦੀ ਜਿਹੜਾ ਬੰਦਾ ਦੋ ਨੰਬਰ ਦਾ ਕੰਮ ਕਰਦਾ ਉਹਦੀ ਸੁਣਾਈ ਜ਼ਿਆਦਾ ਇੱਥੇ ਸਾਡੀ ਕੋਈ ਸੁਣਾਈ ਨਹੀਂ ਜ਼ਿੰਮੇਵਾਰ ਬੰਦੇ ਦੀ ਹਲੋ ਜੀ ਪਰ ਹਾਲਾਤ ਕੀ ਹੈ ਬਿਕ ਰਹਾ ਹਾਲਾਤ ਬਿਕ ਰਹਾ ਜੀ ਪੂਰਾ ਬਿਕ ਰਹਾ ਜੀ ਹਾਂਜੀ ਟੱਪਰੇ ਬਿਕ ਰਹਾ ਬਰਾਂਪਰੇ ਬਿਕ ਰਹਾ ਤੁਹਾਡੇ ਆਪਣੇ ਫਤਿਹਪਰੀ ਬਿਕ ਰਹਾ ਜੀ ਹਾਂਜੀ ਕੋਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ ਸਰਕਾਰਾਂ ਨੇ ਤਾਂ ਜੁੱਧ ਦੇ ਵਿਰੁੱਧ ਜੋ ਜੋ ਵਿਰੁੱਧ ਛੇੜਿਆ ਜੀ ਆ ਦੇਖੋ ਜਵਾਨ ਮੌਤਾਂ ਕਿਵੇਂ ਹੋ ਰਹੀਆਂ ਦੱਸੋ ਸਾਨੂੰ ਇਹ ਬਿਨਾਂ ਜਿੱਟੇ ਤਾਂ ਹੋ ਰਹੀਆਂ ਜੀ ਜੇ ਜਿੱਟਾ ਬਿਕਦਾ ਤਾਂ ਹੀ ਮੌਤ ਹੋ ਰਹੀ ਜੀ ਨੌਜਵਾਨ ਮੁੰਡਾ ਆਰਮੀ 28 ਸਾਲ ਦਾ ਸੀ ਉਹ ਦੋ ਦਿਨ ਪਹਿਲਾਂ ਆਇਆ ਉਹ ਕਹਿੰਦੇ ਆਂਦੇ ਥੋੜਾ ਲੱਗੇ 9 ਸਾਲੋਂ ਕੇ ਨੂੰ ਭਰਤੀ ਹੋਏ ਨੂੰ ਜੋ ਪਹਿਲਾਂ ਕਰਦਾ 900 ਪਹਿਲਾਂ ਹੀ ਡੈੱਡ ਉਹ ਡੈਥ ਹੋ ਜਾਣਾ ਸੀ ਇਹ ਕਿ ਲੱਗਦਾ ਧੋਖੇ ਨਾਲ ਬੁਲਾਇਆ ਗਿਆ ਇਹ ਧੋਖੇ ਨਾਲ ਬੁਲਾਇਆ ਗਿਆ ਜੀ ਇਹਨੂੰ ਮੁੰਡੇ ਨੂੰ ਬੁਲਾਇਆ ਗਿਆ ਬੁਲਾ ਕੇ ਉੱਥੇ ਇਹਨਾਂ ਦਾ ਇਹਨੂੰ ਧੱਕੇ ਨਾਲ ਬੁਲਾ ਕੇ ਤਾਂ ਕਰਿਆ ਗਿਆ ਨਹੀਂ ਸਾਨੂੰ ਇਹ ਪਤਾ ਸਾਡਾ ਬੇਟਾ ਪੈੱਕ ਜਰੂਰ ਲਾਂਦਾ ਸੀ ਪਰ ਇਹ ਗਲਤ ਕੰਮ ਦੇ ਵਿੱਚ ਗਲਤ ਸੰਗਤ ਦੇ ਬਕਦਰਿੰਦਾ ਸੀ 800 ਦੀ ਕਾਰ ਵੀ ਤੇ ਵਿਸ਼ਵਾਸ ਹੈ ਸਾਨੂੰ ਕੋਈ ਵਿਸ਼ਵਾਸ ਨਹੀਂ ਜੀ ਬਿਲਕੁਲ ਨਹੀਂ ਅਸੀਂ ਨਹੀਂ ਵਿਸ਼ਵਾਸ ਕਰਦੇ ਨਹੀਂ ਬਿਲਕੁਲ ਨਹੀਂ ਸਾਨੂੰ ਇਨਸਾਫ ਦਵਾਇਆ ਜਾਵੇ ਜਿਹੜੇ ਹੋਰ ਅੱਜ ਅਸੀਂ ਬੋਲ ਰਹੇ ਆ ਜਿਹੜੇ ਨਹੀਂ ਬੋਲਦੇ ਕੱਲ ਉਹਨਾਂ ਦੇ ਬੇਟਾਂ ਨਾਲ ਹੋਊਗਾ ਫਿਰ ਪਤਾ ਲੱਗਦਾ ਆਪਣੇ ਘਰ ਦੇ ਵਿੱਚ ਅੱਗ ਲੱਗਦੀ ਆ ਅਸੀਂ ਤਾਂ ਕਹਿੰਦੇ ਸਾਰੇ ਇਕੱਠੇ ਹੋ ਕੇ ਇੱਕ ਵੋਹ ਕਰਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਬੰਦ ਕਰਾਓ ਅਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਐਸਐਚਓ ਸਾਹਿਬ ਆਪ ਇਨਵੈਸਟੀਗੇਟ ਕਰ ਰਹੇ ਆ ਮੈਟਰ ਨੂੰ ਯਾਨੀ ਡਰੱਗਸ ਨਾਲ ਰਿਲੇਟਡ ਕਹਿਗਾ ਕਿਸੇ ਅੱਛਾ ਜੀ ਉਸਦੀ ਕਿੱਦਾਂ ਸਾਰਾ ਪਤਾ ਕਿੱਦਾਂ ਲੱਗਾ ਕਿੱਦਾਂ ਬਰਾਮਦ ਹੋਇਆ ਤੇ ਹੁਣ ਕੀ ਅਜੀ ਅਜੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਹਾਂਜੀ ਅਚਾਰ ਸਾਹਿਬ ਕੋਈ ਦਿੱਤਾ ਕੋਈ ਅਸੀਂ ਅਜੀ ਤਾਂ ਬੰਦਿਆਂ ਨੂੰ ਫੜ ਰਹੇ ਆ ਅਸੀਂ ਜਿਹੜੇ ਕਿ ਇਨਵੋਲਵਮੈਂਟ ਜਿੰਨਾ ਦੀ ਨਜ਼ਰ ਆ ਰਹੀ ਹੈ ਉਹਨਾਂ ਨੂੰ ਅਸੀਂ ਕਹਿੰਦੇ ਕਿ ਕਿੰਨੇ ਕਿ ਲੋਕਾਂ ਬਾਰੇ ਪਤਾ ਲੱਗਿਆ ਹੁਣ ਤੱਕ ਇਹਦੇ ਬਾਰੇ ਸਪਸ਼ਟ ਐਸਐਚਓ ਸਾਹਿਬ ਦੱਸ ਸਕਦੇ ਨਹੀਂ ਪਰ ਐਫਆਈਆਰ ਹੋਈ ਹੈ ਹਜੇ ਹਜੇ ਨਹੀਂ ਹਜੇ ਕਾ ਤੁਹਾਨੂੰ ਅੱਛਾ ਕਿੰਨੇ ਗੱਡੀ ਚੁੱਕੀ ਗਈ ਬਰਾਮਦ ਹੋਈ ਹੈ ਹਾਂਜੀ ਗੱਡੀ ਚੁੱਕੀ ਗਈ ਬਰਾਮਦ ਹੋਈ ਉਹਦੇ ਚ ਹੋਰ ਕੀ ਕੀ ਸਮਾਨ ਮਿਲਿਆ ਉਹਦੇ ਜੋ ਹੋਰ ਤਾਂ ਕੁਸ਼ੀ ਸੀ ਇੰਜੈਕਸ਼ਨ ਵਗੈਰਾ ਸੀਗੇ ਹਾਂਜੀ ਹੋਰ ਨਹੀਂ ਸੀ ਕੋਈ ਤਾਂ ਕੁਝ ਨਸ਼ੀਲੀ ਚੀਜ਼ ਮਿਲੀ ਕੀ ਨਹੀਂ ਖਾਲੀ ਇੰਜੈਕਸ਼ਨ ਪਰੇ ਹੋਏ ਸੀ ਸਰਿੰਜਾਂ ਵਾਲੀ ਨਾ ਜੀ ਨਾ ਖਾਲੀ ਖਾਲੀ ਸੀਗੇ ਸਰਿੰਜਾਂ ਹੋਰ ਕੀ ਮਿਲਿਆ ਜੀ ਹੋਰ ਤਾਂ ਕੁਛ ਨਹੀਂ ਉਕਾਸ ਨਹੀਂ ਹਾਂਜੀ ਇਹ ਤਾਂ ਮੌਤ ਦਾ ਕੀ ਕਾਰਨ ਕੀ ਲੱਗਦਾ ਤੁਹਾਨੂੰ ਮੌਤ ਦਾ ਕਾਰਨ ਤਾਂ ਨਸ਼ਾ ਨਸ਼ਾ ਹੈ ਨਸ਼ਾ ওভারਡੋਸ ਕਰਕੇ ਹੋਗੋਡੋਸ ਕਰਕੇ ওভারਡੋਸ ਕਰਕੇ ਬਾਕੀ ਪੋਸਟਮਾਰਟਮ ਹੋਊਗਾ ਜੀ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਸਰ ਪ੍ਰਾਇਮਰੀ ਫੈਸੀ ਕੀ ਲੱਗਦਾ ਤੁਹਾਨੂੰ ਹੈ ਜੀ ਪ੍ਰਾਇਮਰੀ ਫੈਸੀ ਕੀ ਮੁੱਢਲੀ ਜਾਂਚ ਮੁੱਢਲੀ ਜਾਂਚ ਸਰ ਚੱਲ ਰਹੀ ਹੈ ਜੀ ਇਹ ਤਾਂ ਪ੍ਰोसीडिंग ਹਮ ਅਜੇ ਅਸੀਂ ਕੁਝ ਨਹੀਂ ਦੱਸ ਸਕਦੇ ਤੁਹਾਨੂੰ